ਮੈਂ ਐਕਸਮੈਨ ਸਰਵਿਸਮੈਨ ਸਰਦਾਰ ਜਸਵਿੰਦਰ ਸਿੰਘ ਫੌਜੀ, ਪੰਡੋਰੀ ਮੁਹੱਲਾ ਸੁਲਤਾਨਪੁਰ ਲੋਧੀ। ਸਾਡਾ ਜੋ ਸੀਵਰੇਜ ਦਾ ਕੰਮ ਹੈ, ਤਕਰੀਬਨ 6 ਮਹੀਨੇ ਤੋਂ ਕਾਫੀ ਡਿਸਟਰਬ ਕਰਨ ਡਿਆ। ਆਉਣ ਜਾਣ ਵਾਲੀ ਸੰਗਤ, ਗੁਰਦੁਆਰਾ ਬੇਰ ਸਾਹਿਬ ਜਾਂਦੇ, ਹੱਟ ਸਾਹਿਬ ਜਾਂਦੇ, ਜੋ ਵੀ ਸੰਗਤ ਆਉਂਦੀ ਜਾਂਦੀ ਆ, ਇੱਥੋਂ ਕਾਫੀ ਪਰੇਸ਼ਾਨ ਹੁੰਦੀ ਆ। ਆਉਣ ਜਾਣ ਵਾਲੇ ਸਿਰਫ ਗਾਲਾਂ ਤੱਕ ਵੀ ਕੱਢ ਜਾਂਦੇ ਆ। ਜਿਹੜਾ ਪ੍ਰਸ਼ਾਸਨ ਆ, ਬਿਲਕੁਲ ਆਪਣੀ ਨੀਂਦ ਸੁੱਤਾ ਹੋਇਆ, ਉਧਰ ਕੋਈ ਵੀ ਨਹੀਂ ਧਿਆਨ ਦੇ ਰਿਹਾ, ਥੋੜਾ ਬਹੁਤਾ ਵੀ ਨਹੀਂ ਦੇ ਰਿਹਾ ਕਿ ਥੋੜੀ ਬਹੁਤੀ ਸ਼ਰਮ ਹੋਵੇ। ਆਂਢ ਗੁਆਂਢ ਵੀ ਸਾਨੂੰ ਅੱਖਾਂ ਕੱਢ ਕੱਢ ਵੇਂਹਦਾ ਕਿ ਤੁਸੀਂ ਕੁਛ ਨਹੀਂ ਕਰਦੇ, ਤੁਸੀਂ ਸਰਕਾਰਾਂ ਨੂੰ ਆਖੋ, ਕਿਹਨੂੰ ਆਖੋ, ਅਸੀਂ ਤਕਰੀਬਨ ਸਾਰਿਆਂ ਨੂੰ ਕਹਿ ਚੁੱਕੇ ਹਾਂ, ਸਾਡੀ ਕੋਈ ਵੀ ਮਦਦ ਨਹੀਂ ਕਰਨ ਨੂੰ ਤਿਆਰ। ਅਸੀਂ ਆਹ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਸਾਡੀ ਇਹ ਹੋਦੀ, ਸਾਡਾ ਸੀਵਰੇਜ ਔਰ ਪੀਣ ਵਾਲਾ ਪਾਣੀ ਤਕਰੀਬਨ ਸਾਰਾ ਇਹ A to Z starting ਦਾ, ਸ਼ੁਰੂ ਤੋਂ ਲੈ ਕੇ ਲਾਸਟ ਤੱਕ ਨਵਾਂ ਬਣਾਇਆ ਜਾਵੇ। ਇਹਨੂੰ ਤਕਰੀਬਨ ਸਹੀ ਤਰੀਕੇ ਢੰਗ ਨਾਲ ਸਹੀ ਇਹਨੂੰ ਅਸੀਂ ਇਸਤੇਮਾਲ ਕਰ ਸਕੀਏ ਕਿ ਆਉਣ ਵਾਲਾ ਜਿਹੜਾ ਬੰਦਾ ਜਾਂ ਆਉਣ ਵਾਲੀ ਪ੍ਰਸ਼ਾਸਨ ਜਿਹੜੀ ਜੋ ਵੀ ਸੰਗਤ ਆ, ਜਨਤਾ ਲੰਘਦੀ ਫਿਰਦੀ ਹੈ, ਉਹ ਸਾਨੂੰ ਆਣ ਕੇ ਮਾੜਾ ਚੰਗਾ ਨਾ ਬੋਲੇ। ਸਾਡੀ MC ਨੂੰ ਵੀ ਅਪੀਲ ਆ, ਸਾਡੀ ਕਮੇਟੀ ਨੂੰ ਵੀ ਅਪੀਲ ਆ ਤੇ ਸਾਡੀ ਤਕਰੀਬਨ ਇਹ ਗੱਲ ਸਾਡੀ ਸੁਣੀ ਜਾਵੇ।
ਕਿੰਨੇ ਦਿਨ ਹੋ ਗਏ?
ਇਹ ਤਕਰੀਬਨ 3 ਮਹੀਨੇ ਹੋ ਗਏ ਸਾਨੂੰ, 3-4 ਮਹੀਨੇ ਹੋ ਗਏ ਇਹਨੂੰ।
ਇਹ ਉੱਪਰ ਢੱਕਣ ਨਹੀਂ ਹੈਗਾ, ਕੱਲ ਨੂੰ ਕੋਈ ਬੱਚਾ ਵੀ ਵਿੱਚ ਡਿੱਗ
ਕੁਛ ਵੀ ਡਿੱਗ ਸਕਦਾ ਜੀ ਇਹਦੇ ਵਿੱਚ, ਕੁਛ ਵੱਡਾ ਨੁਕਸਾਨ ਵੀ ਹੋ ਸਕਦਾ। ਉਹ ਵੀ ਤਕਰੀਬਨ ਜਿਹੜੇ ਬੱਸ ਦੇ ਨਜ਼ਦੀਕ ਘਰ ਨੇ, ਉਹਨਾਂ ਤੇ ਵੀ ਤਕਰੀਬਨ ਇਹਦਾ ਡਿਫੈਕਟ ਪੈ ਸਕਦਾ।
ਮੰਗ ਕਹਿੰਦੇ ਕੀ ਕਰਦੇ?
ਮੰਗ ਸਾਡੀ ਇਹੋ ਹੀ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਇਹਨੂੰ ਨਿਊ ਹੋਦੀ ਬਣਾਈ ਜਾਵੇ, ਸਾਡੀ ਪਾਣੀ ਦਾ ਨਿਕਾਸ ਕੱਢਿਆ ਜਾਵੇ, ਗੰਦੇ ਪਾਣੀ ਦਾ ਜੋ ਵੀ। ਤਕਰੀਬਨ ਸਾਡਾ ਰੋਡ ਆ, ਰੋਡ ਦਾ ਵੀ ਇਹਦਾ ਪੈਸਾ ਫੰਡ ਆ ਚੁੱਕਾ ਹੈ, ਪਤਾ ਨਹੀਂ ਉਹ ਕਿੱਧਰ ਗਿਆ, ਨਾ ਕਿਸੇ ਨੇ ਬਣਾਇਆ ਤੇ ਨਾ ਹੀ ਕਿਸੇ ਨੇ ਬਣਾ ਕੇ ਦਿੱਤਾ ਹੈ। ਤਕਰੀਬਨ ਟਾਈਲਾਂ ਵੀ ਇੱਥੇ 6 ਮਹੀਨੇ ਤੱਕ ਰੁਲਦੀਆਂ ਰਹੀਆਂ ਨੇ, ਟਾਈਲਾਂ ਵੀ ਇਹਨਾਂ ਨੇ ਵੇਚ ਦਿੱਤੀਆਂ, ਪਤਾ ਨਹੀਂ ਕਿਹਨੂੰ ਵੇਚੀਆਂ, ਇਹ ਹੁਣ ਇਹਨੂੰ ਪਤਾ ਹੋਵੇ। ਤੇ ਸਾਡਾ ਤਕਰੀਬਨ ਸਾਰੇ ਆਂਢ ਗੁਆਂਢ ਪੂਰੇ ਤਕਰੀਬਨ ਨਜ਼ਦੀਕੀ ਸਾਰੇ ਰੋਡ ਨਵੇਂ A to Z ਬਣ ਚੁੱਕੇ ਆ। ਤਕਰੀਬਨ ਇਹੋ ਹੀ ਗਲੀ, ਇਹੋ ਹੀ ਗਲੀ, ਪਤਾ ਨਹੀਂ ਕੀ ਇਹਨਾਂ ਦੀ ਲਾਗਤਬਾਜ਼ੀ ਹੈ ਜਾਂ ਪ੍ਰਸ਼ਾਸਨ ਧਿਆਨ ਨਹੀਂ ਦਿੰਦਾ, ਕਿ ਇਹ ਇਹਨਾਂ ਲੋਕਾਂ ਦਾ ਫਾਇਦਾ ਚੁੱਕਣਾ ਚਾਹੁੰਦਾ, ਇਹ ਹੁਣ ਇਹਨਾਂ ਨੂੰ ਪਤਾ ਹੋਵੇ ਜਾਂ ਤਾਂ ਇਹਦੇ ਵੱਲ ਧਿਆਨ ਦਿੱਤਾ ਹੋਵੇ। ਨਾਲੇ A to Z ਸਾਡੀ ਗਲੀ ਵੀ ਨਵੀਂ ਬਣਨੀ ਚਾਹੀਦੀ ਆ, ਟਾਈਲਾਂ ਲੱਗਣੀਆਂ ਚਾਹੀਦੀਆਂ ਤੇ ਫੁੱਲ ਐਨ ਤਕਰੀਬਨ ਸਾਫ਼ ਸੁਥਰੀ ਹੋਣੀ ਚਾਹੀਦੀ ਗਲੀ।
ਹਾਂਜੀ ਭਾਜੀ, ਕੀ ਤੁਹਾਡਾ ਨਾਮ ਆ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਮੈਂ ਮੁਹੱਲਾ ਪੰਡੋਰੀ ਸੁਲਤਾਨਪੁਰ ਦੀ ਵਸਨੀਕ ਹਾਂ ਅਸੀਂ। ਤੇ ਸਾਡੀ ਆ ਤੁਸੀਂ ਕਵਰੇਜ ਕੀਤੀ ਆ ਹੌਦੀ ਦੀ, ਇਹ ਬਹੁਤ ਜ਼ਿਆਦਾ ਹੀ ਦੂਜੇ ਕੁ ਦਿਨ ਪਰੇਸ਼ਾਨ ਹੋਏ ਨੇ। ਉਹ ਓਵਰਫਲੋ ਹੋ ਕੇ ਬਾਹਰ ਆਉਂਦੀ ਆ, ਸਾਡੀਆਂ ਗਲੀਆਂ ਦੇ ਵਿੱਚ ਨੁਕਸਾਨ ਵੀ ਹੁੰਦਾ, ਸਾਡੇ ਪੈਰਾਂ ਦੇ ਨਾਲ ਖਾਰਸ਼ ਬਹੁਤ ਜ਼ਿਆਦਾ ਹੀ ਨੁਕਸਾਨ ਵੀ ਹੁੰਦਾ ਵਾ। ਅਸੀਂ ਮੌਕੇ ਤੇ ਜੇ ਕਿਸੇ ਵੀਰ ਭਰਾ ਸੱਜਣ ਨੂੰ ਕਹੀਦਾ ਵਾ ਤੇ ਉਹ ਸਾਡੇ ਪਹਿਲ ਦੇ ਆਧਾਰ ਤੇ ਕੋਈ ਕੰਮ ਨਹੀਂ ਕਰਦਾ। ਤੇ ਮੁੜ ਕੇ ਅਸੀਂ ਆਪਸ 'ਚ ਹੀ ਚਾਰ ਪੰਜ ਜਿਹੜੇ ਪੰਜ ਸੱਤ ਘਰ ਹੈਗੇ ਆ, ਆਪਸ 'ਚ ਕਈ ਵਾਰੀ ਗਾਲੀ ਗਲੋਚ ਹੋ ਜਾਈਦਾ ਜੀ।
ਕੀ ਕਾਰਨ ਕੀ ਸਮਝਦੇ, ਸਹੀ ਕਿਉਂ ਨਹੀਂ ਕਰਕੇ ਜਾਂਦੇ?
ਸਹੀ ਹੁਣ ਉਹਨਾਂ ਨੂੰ ਪਤਾ ਹੋਊਗਾ ਜੀ ਕਾਹਤੋਂ ਨਹੀਂ ਕਰਕੇ ਜਾਂਦੇ, ਕਿਉਂ ਨਹੀਂ ਕਰਕੇ ਜਾਂਦੇ ਜੀ।